2018 ਦੇ ਵਿੱਚ 6 ਜੁਲਾਈ 2018 ਨੂੰ ਮਹਿਲਾਵਾਂ ਨੂੰ ਹੈਲਮਟ ਪਾਉਣਾ ਜ਼ਰੂਰੀ ਕੀਤਾ ਗਿਆ। ਉਸ ਤੋਂ ਬਾਅਦ ਸਿੱਖ ਸੰਸਥਾਵਾਂ, ਸਿੱਖ ਸੰਗਠਨਾਂ ਦੇ ਹਵਾਲੇ ਨਾਲ ਆਵਾਜ਼ ਉੱਠੀ ਕਿ ਬਈ ਲੋਅ ਟੋਪ ਪਾਉਣਾ ਸਿੱਖੀ ਦਾ ਪ੍ਰਤੀਕ ਨਹੀਂ ਹੈ, ਸਿੱਖੀ ਦੇ ਵਿੱਚ ਇਹਦੀ ਕੋਈ ਥਾਂ ਨਹੀਂ ਹੈ। ਤੇ ਉਸ ਪਹਿਲੂ ਤੇ ਸਵਾਲ ਜਵਾਬ ਫਿਰ ਆ ਗਿਆ ਜੀ ਕਿ ਜਿਹਦੇ ਨਾਲ ਕੌਰ ਲੱਗਦਾ ਉਹ ਚਾਹੇ ਨਹੀਂ ਪਾਊਗਾ, ਪਰ ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਵੀ ਸਿਰਫ ਜਿਹੜੇ ਦਸਤਾਰ ਪਹਿਨਦੇ ਨੇ ਉਹਨਾਂ ਨੂੰ ਛੋਟ ਹੈ, ਚਾਹੇ ਉਹ ਮਰਦ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਬੰਦਾ ਹੈ, ਚਾਹੇ ਉਹ ਬੀਬੀ ਹੈ। ਜੇ ਤੁਸੀਂ ਦਸਤਾਰ ਪਾਉਂਦੇ ਹੋ ਫਿਰ ਹੈਲਮਟ ਤੋਂ ਛੋਟ ਹੈ, ਜੇ ਤੁਸੀਂ ਦਸਤਾਰ ਨਹੀਂ ਪਾਉਂਦੇ ਫਿਰ ਤੁਹਾਨੂੰ ਹੈਲਮਟ ਪਾਉਣਾ ਪਊਗਾ। ਹੁਣ ਤਾਂ ਭਾਈ ਅਗਲਾ ਹੁਕਮ ਆ ਗਿਆ, 4 ਸਾਲ ਦੇ ਜਵਾਕ ਦੇ ਹੈਲਮਟ ਪਾਇਆ ਹੋਣਾ ਜ਼ਰੂਰੀ ਹੈ। ਸਿਰਫ ਦਸਤਾਰਧਾਰੀ ਨੂੰ ਛੱਡ ਕੇ ਮਾਨਯੋਗ ਹਾਈ ਕੋਰਟ ਕਹਿੰਦੀ ਹੋਰ ਕਿਸੇ ਨੂੰ ਛੂਟ ਨਹੀਂ ਹੈ। ਕੋਰਟ ਨੇ ਕਿਹਾ ਕਿ ਤਿੰਨੋਂ ਸੂਬੇ, ਉਹ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਰਾਜਧਾਨੀ ਵਜੋਂ ਜ਼ਿਕਰ ਕਰਨ ਦੀ ਬਜਾਏ ਸੂਬੇ ਵਜੋਂ, ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਹੀ, ਉਹ ਕਹਿੰਦੇ ਜੀ ਪੰਜਾਬ 'ਚ, ਹਰਿਆਣੇ 'ਚ ਤੇ ਚੰਡੀਗੜ੍ਹ 'ਚ, ਤਿੰਨੋਂ ਸੂਬਿਆਂ 'ਚ ਜੋ ਸਥਿਤੀ ਹੈ ਉਹਦੀ ਜਾਣਕਾਰੀ ਮੰਗ ਲਈ ਹੈ, ਉਹਦੇ ਅੰਕੜੇ ਮੰਗ ਲਏ ਨੇ। ਬਿਨਾਂ ਹੈਲਮਟ ਕਿੰਨੀਆਂ ਬੀਬੀਆਂ ਦੇ ਤੁਸੀਂ ਚਲਾਨ ਕੱਟੇ ਨੇ ਇਹ ਦੱਸੋ। ਪੰਜਾਬ 'ਚ ਤਾਂ ਬੀਬੀਆਂ ਛੱਡੋ, ਬੰਦਿਆਂ ਦਾ ਮਸਲਾ, ਜਿਨ੍ਹਾਂ ਨੂੰ ਪਾਉਣੇ ਚਾਹੀਦੇ ਨੇ, ਜਿਨ੍ਹਾਂ ਦੇ ਸਿਰ ਤੇ ਦਸਤਾਰ ਨਹੀਂ ਹੈਗੀ, ਪੱਗ ਨਹੀਂ ਬੰਨ੍ਹਦੇ, ਉਹ ਕਿਹੜਾ ਪਾਉਂਦੇ ਨੇ ਹੈਲਮਟ? ਉੱਥੇ ਹੀ ਪੁਲਿਸ ਖੜ੍ਹੀ ਹੁੰਦੀ ਹੈ, ਉੱਥੇ ਹੀ ਚੌਂਕ 'ਚ ਸਾਰਾ ਕੁਝ ਹੁੰਦਾ। ਹੁਣ ਕਹਿੰਦੇ ਜੀ ਚੰਡੀਗੜ੍ਹ 'ਚ, ਹਰਿਆਣੇ 'ਚ ਤੇ ਪੰਜਾਬ 'ਚ 4 ਸਾਲ ਤੋਂ ਉੱਪਰ ਜਿਹੜਾ ਵੀ ਜਵਾਕ ਹੋਊਗਾ ਉਹਦੇ ਵੀ ਹੈਲਮਟ ਪਾਇਆ ਹੋਣਾ ਜ਼ਰੂਰੀ ਹੈ। ਹਾਈ ਕੋਰਟ ਨੇ ਸਖਤ ਹਦਾਇਤ ਕਰਤੀ ਹੈ। ਸੋ ਯੂਟੀ ਨੇ ਕੇਂਦਰ ਨੂੰ ਹੈਲਮਟ ਤੋਂ ਛੋਟ ਦੇਣ ਦੇ ਨਿਯਮਾਂ 'ਚ ਬਦਲਾਅ ਲਈ ਲਿਖਿਆ ਤੇ ਇਹਦੇ ਹਵਾਲੇ ਨਾਲ ਸਖਤ ਤਾੜਨਾ ਵੀ ਹੋਈ, ਕਿਉਂਕਿ ਸਿੱਖ ਸੰਗਠਨਾਂ ਦੇ ਹਵਾਲੇ ਨਾਲ ਸਵਾਲ ਆ ਰਿਹਾ ਸੀਗਾ। ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਜੇ ਔਰਤ ਦਸਤਾਰਧਾਰੀ ਹੈ ਤਾਂ ਉਹਦੇ ਲਈ ਛੋਟ ਹੈ, ਨਹੀਂ ਹੁਣ ਚਲਾਨ। ਕੀ ਹੁਣ ਇਹ ਇੱਕ ਵਾਰ ਫਿਰ ਇਸ ਮਸਲੇ ਤੇ ਟਕਰਾਅ ਹੋ ਸਕਦਾ? ਇਸ ਮਸਲੇ ਤੇ ਕੋਈ ਬਹਿਸ ਹੋ ਸਕਦੀ ਹੈ? ਇਸ ਮਸਲੇ ਤੇ ਕੋਈ ਸਾਇੰਟੀਫਿਕ ਚਰਚਾ ਹੋ ਸਕਦੀ ਹੈ? ਕੋਈ ਸਿਧਾਂਤਕ ਚਰਚਾ ਹੋ ਸਕਦੀ ਹੈ? ਇੱਕ ਪਾਸੇ ਹਵਾਈ ਉਡਾਨਾਂ ਦੇ ਦੌਰਾਨ ਫੈਸਲੇ ਆ ਰਹੇ ਨੇ ਕਿ ਘਰੇਲੂ ਉਡਾਨਾਂ ਦੇ ਵਿੱਚ ਸ਼੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ, ਗਾਤਰਾ ਪਾ ਕੇ ਨਹੀਂ ਜਾ ਸਕਦੇ। ਉਸ ਪਹਿਲੂ ਤੇ ਜਥੇਦਾਰ ਸਾਹਿਬ ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਐਸਜੀਪੀਸੀ ਨੇ ਪਹੁੰਚ ਅਪਰੋਚ ਕੀਤੀ ਹੈ ਕੇਂਦਰ ਤੱਕ। ਸਰਕਾਰ ਕੰਨੀ ਦੇਖਿਆ ਜਾ ਰਿਹਾ ਕਿ ਸਰਕਾਰ ਇਹ ਤੇ ਕੀ ਚਾਰਾਜੋਈ ਕਰੂਗੀ। ਦੂਜੇ ਪਾਸੇ ਹੁਣ ਇਹ ਹੈਲਮਟ ਨੂੰ ਲੈ ਕੇ ਇੱਕ ਹੋਰ ਨਵਾਂ ਪਹਿਲੂ ਸਾਹਮਣੇ ਖੜ੍ਹਾ ਚੁਣੌਤੀ ਬਣ ਕੇ, ਇਸ ਨੂੰ ਸਿੱਖ ਸੰਗਠਨ ਕਿਵੇਂ ਲੈਣਗੇ, ਸਿੱਖ ਸੰਸਥਾਵਾਂ ਕਿਵੇਂ ਲੈਣਗੀਆਂ? ਪਰ ਇੱਕ ਪਾਸੇ ਇਹ ਜੀਵਨ ਨਾਲ ਸੰਬੰਧਿਤ ਪਹਿਲੂ ਹੈ, ਦੂਸਰੇ ਪਾਸੇ ਧਾਰਮਿਕ ਰਵਾਇਤ ਵਾਲਾ ਮਸਲਾ। ਇਹਨਾਂ ਸਾਰੇ ਮਸਲਿਆਂ ਦੇ ਵਿਚਾਲੇ ਆਪਣੇ ਆਪ ਨੂੰ ਮਾਣਯੋਗ ਅਦਾਲਤ ਨੇ ਇਸ ਪੱਖੋਂ ਕਿ ਅਸੀਂ ਦਸਤਾਰ ਦੇ ਪੱਖ ਤੋਂ ਇਹਦੇ ਵਿੱਚ ਛੂਟ ਹੈਗੀ ਹੈ, ਪਰ ਬਾਕੀ ਮਸਲਿਆਂ 'ਚ ਨਹੀਂ ਹੈ, ਫਿਰ ਇਹ ਮਸਲਾ ਅੱਗੇ ਵੀ ਵਧੇਗਾ ਤੇ ਵੱਡਾ ਵੀ ਬਣੇਗਾ। ਇਹਦੇ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲੂ ਵੀ ਸਾਹਮਣੇ ਆ ਸਕਦੇ ਨੇ। ਇਸ ਲਈ ਮੈਨੂੰ ਸੀਗਾ ਕਿ ਇਸ ਪਹਿਲੂ ਨੂੰ ਵਾਚਿਆ ਜਾਵੇ।